ਜਿਹਦੇ ਪ੍ਰਤੀ ਗਿਆਨ ਆ ਜਾਵੇ, ਉਹਦੇ ਪ੍ਰਤੀ ਪਿਆਰ ਵੀ ਆ ਜਾਂਦਾ ਹੈ। ਜਦੋਂ ਸਾਂਝ ਪੈਣ ਲੱਗ ਪਈ, ਫਿਰ ਸਾਡੇ ਮਨ ਦੇ ਵਿੱਚ ਜਿਹੜੇ ਸਵਾਲ ਨੇ ਉਹ ਗੁਰੂ ਸਾਡੇ ਹੱਲ ਕਰੇਗਾ। ਤੇ ਪਹਿਲੇ ਬੰਦ 'ਚ ਕਿਰਪਾ ਕਰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਕਹਿੰਦੇ ਇਸ਼ਨਾਨ ਕਰ, ਸਵੇਰੇ ਸਵਖਤੇ ਉੱਠ, ਉੱਠ ਕੇ ਇਸ਼ਨਾਨ ਕਰ, ਤੇ ਇਸ਼ਨਾਨ ਕਰਕੇ ਸਿਮਰ ਪ੍ਰਭ ਆਪਣਾ। ਕਹਿੰਦੇ ਆਪਣੇ ਪ੍ਰਭੂ ਦਾ ਸਿਮਰਨ ਕਰ, ਬਗਾਨੇ ਦਾ ਨਹੀਂ ਕਰਨਾ, ਆਪਣਾ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਸ਼ਬਦ ਦੇ ਪਰਚੇ ਦਾ ਅਰਥ ਹੈ ਸ਼ਬਦ ਨੂੰ ਸਮਝਣਾ, ਪੜ੍ਹਨਾ, ਵਿਚਾਰਨਾ। ਤੇ ਸਾਹਿਬ ਜੀ ਕਹਿੰਦੇ ਸਵੇਰ ਵੇਲਾ ਜਿਹੜਾ ਹੈ ਉਹ ਆਮ ਲੋਕਾਂ ਵਾਸਤੇ ਸਵੇਰ ਵੇਲਾ ਹੈ, ਪਰ ਜਿਹੜਾ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਸਿਮਰਨ ਕਰਨ ਲੱਗ ਜੇ, ਉਹਦੇ ਵਾਸਤੇ ਅੰਮ੍ਰਿਤ ਵੇਲਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿਹੜਾ ਸੱਚੇ ਨਾਮ ਨਾਲ ਜੁੜ ਗਿਆ, ਵਡਿਆਈਆਂ ਕਰਨ ਲੱਗ ਪਿਆ, ਉਹਦੇ ਵਾਸਤੇ ਅੰਮ੍ਰਿਤ ਵੇਲਾ। ਸਵਖਤੇ ਤਾਂ ਬਹੁਤ ਲੋਕ ਉੱਠਦੇ ਨੇ, ਪਰ ਅੰਮ੍ਰਿਤ ਵੇਲਾ ਕਿਸੇ ਕਰਮਾਂ ਵਾਲੇ ਵਾਸਤੇ ਬਣਦਾ ਏ। ਤੇ ਜਿਹਦੇ ਵਾਸਤੇ ਅੰਮ੍ਰਿਤ ਵੇਲਾ ਬਣ ਗਿਆ, ਸਾਹਿਬ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਆਰੋਗਾ। ਕਹਿੰਦੇ ਤੇਰਾ ਮਨ ਤੇ ਤਨ ਆਰੋਗ ਹੋ ਜਾਏਗਾ। ਮਨ ਕੀ ਹੈ? ਖਿਆਲ। ਜਦੋਂ ਗੁਰੂ ਦੀ ਬਾਣੀ ਪੜ੍ਹੀ, ਖਿਆਲ ਉੱਚੇ ਹੋ ਗਏ, ਚੰਗੇ ਹੋ ਗਏ। ਪਾਤਸ਼ਾਹ ਜੀ ਨੇ ਅੰਦਰ ਸਪਿਰਟ ਭਰਤੀ ਚੜ੍ਹਦੀ ਕਲਾ ਦੀ। ਤੇ ਜਦੋਂ ਮਨ ਤਕੜਾ ਹੋ ਗਿਆ, ਫਿਰ ਤਨ ਆਪਣੇ ਆਪ ਹੀ ਸੋਹਣਾ ਹੋਣ ਲੱਗ ਜਾਂਦਾ। ਜਦੋਂ ਮਨ ਡੋਲਦਾ ਏ, ਫਿਰ ਤਨ ਵੀ ਘਬਰਾ ਜਾਂਦਾ ਏ। ਤੇ ਸਾਹਿਬ ਜੀ ਕਹਿੰਦੇ ਮਨ ਨੂੰ ਤਕੜਾ ਕਰਦੀ ਏ ਬਾਣੀ। ਮਨ ਜੀਤੈ ਜਗ ਜੀਤ। ਜਦੋਂ ਪੜ੍ਹ ਲਿਆ ਕਿ ਮਨ ਨੂੰ ਜਿੱਤ ਲੈ, ਫਿਰ ਸੰਸਾਰ ਨੂੰ ਜਿੱਤ ਲਏਗਾ। ਤੇ ਫਿਰ ਇਨਸਾਨ ਸੰਸਾਰ ਦੇ ਪਿੱਛੇ ਨਹੀਂ ਭੱਜਦਾ, ਮਨ ਦੇ ਪਿੱਛੇ ਭੱਜਦਾ ਏ ਤੇ ਮਨ ਨੂੰ ਜਿੱਤਦਾ ਏ। ਮਨ ਤਨ ਭੈ ਆਰੋਗਾ, ਆਰੋਗ ਹੋ ਗਿਆ। ਕੋਟ।